ਅ, ਸਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰ ਸ਼ਹੀਦੀ ਦਿਹਾੜਾ ਹੈ, ਜੋੜ ਮੇਲਾ ਹੈਗਾ, ਕੀ ਕਹਿੰਦੇ ਹੋ?
ਧੰਨ ਬਾਬਾ ਜੋਰਾਵਰ, ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ ਮਹਾਨ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ। ਦੁਨੀਆ ਦੇ ਵਿੱਚ ਸਭ ਤੋਂ ਵੱਡੀ ਸ਼ਹਾਦਤ ਇਹ ਮਹਾਨ ਧਰਤੀ ਹੈ। ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਉਹਨਾਂ ਦਾ ਅੰਤਮ ਸੰਸਕਾਰ ਹੋਇਆ, ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ, ਖੜੀਆਂ ਮੋਹਰਾਂ ਕਰਕੇ ਸੰਸਕਾਰ ਕੀਤਾ ਗਿਆ ਸੀ। ਮੈਂ ਨਾਲ ਦੀ ਨਾਲ ਆਪਾਂ ਨੂੰ ਸਾਰਿਆਂ ਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਜਿਹੜਾ ਬਾਬਾ ਮੋਤੀ ਰਾਮ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਆਇਆ ਸੀ, ਉਹ ਵੀ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਹੈ। ਉਹਦੇ ਇਵਜ ਵਜੋਂ ਚਾਰ ਜੀ ਉਹਨਾਂ ਦੇ ਕੋਹਲੂ ਚ ਚਿਪੜੇ ਗਏ ਸੀ, ਪਰਿਵਾਰ ਕੋਹਲੂ ਚ ਪੀੜਿਆ ਗਿਆ ਸੀ। ਸੋ ਇਹ ਮਹਾਨ ਧਰਤੀ ਹੈ, ਦੁਨੀਆ ਦੇ ਕਿਤੇ ਹੋਰ ਇਸ ਤਰ੍ਹਾਂ ਦੀ ਧਰਤੀ ਹੋ ਹੀ ਨਹੀਂ ਸਕਦੀ।
ਸਰ, ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ, ਕੀ ਕਹਿੰਦੇ ਹੋ?
ਬਿਲਕੁਲ ਸਹੀ ਹੈ ਸਰ, ਜਿਹੜਾ ਨਸ਼ਾ ਹੈ ਪੰਜਾਬ ਸਰਕਾਰ ਨੂੰ ਵਿਰਾਸਤ ਮਿਲਿਆ, ਲੇਕਿਨ ਤੁਸੀਂ ਪੰਜਾਬ ਸਰਕਾਰ ਦੀ ਮਨਸ਼ਾ ਦੇਖੋਗੇ ਕਿ ਅਸੀਂ ਲੱਗੇ ਹੋਏ ਹਾਂ। ਅਸੀਂ ਨਹੀਂ ਕਹਿੰਦੇ ਕਿ ਨਸ਼ਾ ਪੂਰਾ ਬੰਦ ਕਰਤਾ, ਲੇਕਿਨ ਤੁਸੀਂ ਜਦ ਚੈੱਕ ਕਰੋਗੇ, ਉਹ ਲੋਕ ਜਿਹੜੇ ਕਦੇ ਫੜੇ ਨਹੀਂ ਗਏ ਸੀ, ਜਿਹੜੇ ਸੁਦਾਗਰ ਸੀ, ਉਹ ਵੀ ਪੰਜਾਬ ਸਰਕਾਰ ਨੇ ਫੜ ਕੇ ਅੰਦਰ ਕੀਤੇ ਨੇ ਔਰ ਚੱਲ ਰਿਹਾ ਪ੍ਰੋਸੈਸ। ਅਸੀਂ ਸਾਰੇ, ਮੈਂ ਇਕੱਲੀ ਸਰਕਾਰ ਨਹੀਂ, ਪੰਜਾਬ ਦੇ ਲੋਕ ਵੀ ਇਕੱਠੇ ਹੋ ਕੇ ਅਸੀਂ ਇਹ ਨਸ਼ੇ ਦਾ ਟਾਕਰਾ ਕਰਾਂਗੇ, ਨਸ਼ਾ ਬੰਦ ਕਰਾਂਗੇ, ਕਿਉਂਕਿ ਪੰਜਾਬ ਦੇ ਲੋਕ ਹਰ ਇੱਕ ਚੀਜ਼ ਨਾਲ ਟੱਕਰਨਾ ਜਾਣਦੇ ਆ, ਹਰ ਇੱਕ ਚੀਜ਼ ਨਾਲ ਲੜਨਾ ਚਾਹੁੰਦੇ ਆ। ਪੰਜਾਬ ਅੱਗੇ ਆਊਗਾ ਤੇ ਨਸ਼ਿਆਂ ਨੂੰ ਬੰਦ ਕਰੂਗਾ।
ਸਰ, ਇੱਕ ਹੋਰ ਬਹੁਤ ਵੱਡਾ ਸਵਾਲ ਹੈ। ਨਵੀਂ ਸਰਕਾਰ ਆਈ ਸੀ, ਬੰਦੀ ਸਿੰਘਾਂ ਨੂੰ ਅਸੀਂ ਲਿਆਵਾਂਗੇ ਬਾਹਰ ਤੇ ਜਿਹੜੇ ਹੈਗੇ ਨੇ ਅ, ਨਸ਼ਾ ਹੈਗਾ ਇਹਨੂੰ ਵੀ ਖਤਮ ਕਰਾਂਗੇ, ਕੀ ਕਹਿੰਦੇ ਹੋ?
ਸਰ, ਨਸ਼ਾ ਬਿਲਕੁਲ ਖਤਮ ਕਰਾਂਗੇ, ਸਰਕਾਰ ਪ੍ਰੋਗਰੈਸ ਚੱਲ ਰਹੀ ਹੈ। ਜਿਹੜੀ ਬੰਦੀ ਸਿੱਖਾਂ ਦੀ ਗੱਲ ਹੈ, ਉਹ ਜਿਹੜੀ ਸੈਂਟਰ ਸਰਕਾਰ ਦੀ ਗੱਲ ਹੁੰਦੀ ਹੈ। ਪੰਜਾਬ ਸਰਕਾਰ ਦਾ ਜਿੱਥੇ ਹਿੱਸਾ ਸੀ ਉਹ ਨਾਲ ਖੜੇ ਉਹਨਾਂ ਨਾਲ। ਜਿੱਥੋਂ ਸਰਕਾਰ ਸੈਂਟਰ ਦੀ ਹੈ, ਬੀਜੇਪੀ ਦੀ ਸਰਕਾਰ, ਉਹ ਪੰਜਾਬ ਨਾਲ ਪਹਿਲਾਂ ਹੀ ਧਰੋਹ ਕਰ ਰਹੀ ਹੈ। ਕੀ ਆਸ ਕਰ ਸਕਦੇ ਉਹਨਾਂ ਨਾਲ ਇਨਸਾਫ ਦੀ? ਆਰਡੀਐਫ ਦਾ ਪਚਵੰਜਾ ਕਰੋੜ, ਅਠਾਈ ਸੌ ਕਰੋੜ ਰੁਪਈਆ ਸਾਡਾ ਹੈਲਥ ਦਾ ਉਹ ਰੱਖੀ ਬੈਠੇ ਨੇ। ਸੋ ਉਹਨਾਂ ਤੋਂ ਤਵੱਕੋ ਕਰਨੀ ਕਿ ਉਹ ਪੰਜਾਬ ਨਾਲ ਇਨਸਾਫ ਕਰਨਗੇ, ਕਦੇ ਇਹ ਮੰਨਿਆ ਨਹੀਂ ਜਾ ਸਕਦਾ।
ਸਰ, ਇੱਕ ਲਾਸਟ ਸਵਾਲ ਹੈ। ਬੇਅਦਬੀਆਂ ਪੁਰਾਣੀਆਂ ਸਰਕਾਰਾਂ ਸਰਕਾਰਾਂ ਦੇ ਸਮੇਂ ਹੁੰਦੀਆਂ ਸੀਗੀਆਂ, ਅੱਜ ਵੀ ਲਗਾਤਾਰ ਜਾਰੀ ਹੈ।
ਦੇਖੋ, ਬੇਅਦਬੀ ਕਿਤੇ ਵੀ ਹੋਣੀ ਮਾੜੀ ਗੱਲ ਹੈ, ਸਰਕਾਰਾਂ ਦੀ ਗੱਲ ਨਹੀਂ, ਲੇਕਿਨ ਤੁਹਾਡੀ ਸਰਕਾਰ ਜਿਹੜੀ ਆਮ ਲੋਕਾਂ ਦੀ ਸਰਕਾਰ ਹੈ, ਜੇ ਕੋਈ ਬੇਅਦਬੀ ਕਰਦਾ ਨਾਲ ਹੀ ਨਾਲ ਉਹਨੂੰ ਜੇਲ੍ਹ ਸੁੱਟਿਆ ਜਾਂਦਾ ਹੈ। ਔਰ ਪਿਛਲੇ ਦੇ ਕੰਪੈਰੀਟਿਵ ਕਰੀਏ ਅਸੀਂ, ਇਸ ਤੁਲਨਾ ਨਹੀਂ ਕਰਨੀ ਚਾਹੀਦੀ ਵੈਸੇ ਗੱਲ ਦੀ।
ਉਹ ਸਰ ਕਹਿੰਦੇ ਵੀ ਸਾਡੀ ਪੰਥਕ ਸਰਕਾਰ ਕਹਿੰਦੇ ਸੀ ਵੀ ਅ, ਇਲਜ਼ਾਮ ਲਗਾਉਂਦੇ ਸੀਗੇ, ਅੱਜ ਨਾਮ ਨਹੀਂ ਲੈਂਦੇ ਕਹਿੰਦੇ।
ਕਿਉਂ ਨਹੀਂ ਨਾਮ ਲੈਂਦੇ? ਸਾਡੇ ਇੱਥੇ ਬੇਅਦਬੀ ਹੋਈ, ਅਸੀਂ ਸਪੈਸ਼ਲ ਵਕੀਲ ਖੜੇ ਕਰੇ ਆਪਣੇ ਆਪਣੇ ਤੌਰ ਤੇ। ਅਸੀਂ ਆਪਣੇ ਉਹਨਾਂ ਨੂੰ ਪੁੱਛੋ ਜਿਹੜੇ ਜਿੱਥੇ ਗੁਰਦੁਆਰਾ ਸਾਹਿਬ ਚ ਹੋਈ, ਉਹਨਾਂ ਨਾਲ ਇਨ ਟੱਚ ਹੁੰਦੇ ਆ। ਚਾਰ ਚਾਰ ਵਕੀਲ ਅਸੀਂ ਉਹਨਾਂ ਨੂੰ ਦਿੱਤੇ ਨੇ। ਪੰਜਾਬ ਸਰਕਾਰ, ਇਹ ਤਾਂ ਪੰਜਾਬ ਸਰਕਾਰ ਦਾ ਥੋੜੀ ਫਰਜ਼ ਆ, ਆਮ ਇਨਸਾਨ ਦਾ ਫਰਕ ਹੈ। ਅਸੀਂ ਤਾਂ ਸ਼ਹੀਦਾਂ ਦੇ ਧਰਤੀ ਰਹਿਣ ਵਾਲੇ ਆ। ਜੇ ਇੱਥੇ ਬੇਅਦਬੀ ਹੋਊਗੀ ਤਾਂ ਉਹਦੇ ਖਿਲਾਫ ਸਾਨੂੰ ਲੜਨਾ ਚਾਹੀਦਾ। ਇਹ ਇੱਕ ਸਾਜ਼ਿਸ਼ ਦੇ ਤਹਿਤ ਹੁੰਦੀਆਂ ਨੇ, ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਿੱਖ ਕੌਮ ਦਾ ਕਦੇ ਸਿਰ ਝੁਕ ਨਹੀਂ ਸਕਦਾ, ਲੇਕਿਨ ਸਿੱਖ ਕੌਮ ਨੂੰ ਕਿਤੇ ਨਾ ਕਿਤੇ ਇਹ ਚਾਹੁੰਦੇ ਨੇ ਕਿ ਡੀਮੋਰਲਾਈਜ਼ ਹੋਵੇ ਸਿੱਖ ਕੌਮ ਦਾ, ਬਾਹਰ ਦੁਨੀਆ ਦੇ ਵਿੱਚ ਝੰਡਾ ਬੁਲੰਦ ਹੈ, ਉਹ ਥੱਲੇ ਹੋਵੇ, ਇਹ ਕਦੇ ਹੋ ਹੀ ਨਹੀਂ ਸਕਦਾ। ਇਹਦਾ ਗੁਰੂ ਦੀ ਫੌਜ ਹੈ, ਇਹਦਾ ਝੰਡਾ ਉੱਪਰ ਰਹਿਣਾ।
ਸਰ, ਤੁਹਾਡਾ ਨਾਮ?
ਲਖਵੀਰ ਸਿੰਘ ਰਾਏ, MLA Fatehgarh Sahib.